ਅੱਜ ਜਿਹੜਾ ਗੁਰੂ ਰਵਿਦਾਸ ਚੌਕ ਵਿੱਚ ਜਿਹੜਾ ਧਰਨਾ ਦਿੱਤਾ ਜਾ ਰਿਹਾ ਵਾ, ਜਿਹੜੀ ਨਾਇਬ ਤਹਿਸੀਲਦਾਰ ਆ ਫਤਿਹਗੜ੍ਹ ਚੂੜੀਆਂ ਦੇ ਵਿੱਚ, ਜਿਹੜੀ ਲਗਾਤਾਰ ਰਿਸ਼ਵਤ ਲੈ ਕੇ ਫਤਿਹਗੜ੍ਹ ਚੂੜੀਆਂ ਹਲਕੇ ਦੇ ਜਿੰਨੇ ਲੋਕ ਨੇ, ਉਹਨਾਂ ਨੂੰ ਰਿਸ਼ਵਤ ਲੈ ਲੈ ਕੇ ਲਗਾਤਾਰ ਰਜਿਸਟਰੀਆਂ ਕਰ ਰਹੀ ਆ। ਉਹਨਾਂ ਦੀ ਜਿਹੜੀ ਵੀਡੀਓ ਆ, ਕੁਲਦੀਪ ਸਿੰਘ ਪਟਵਾਰੀ ਦੇ ਨਾਲ ਜਿਹੜੀ CCTV footage viral ਹੋ ਰਹੀ ਆ, ਉਹ ਲਗਾਤਾਰ ਜਿਹੜੀ ਹਰ ਇੱਕ ਦੇ ਫੋਨ ਦੇ ਵਿੱਚ ਚੱਲ ਰਹੀ ਆ। ਭਾਰੀ ਰੋਸ ਪਾਇਆ ਜਾ ਰਿਹਾ ਵਾ ਪੂਰੇ ਨੌਜਵਾਨਾਂ ਵੱਲੋਂ, ਸਾਡੇ ਬਜ਼ੁਰਗਾਂ ਵੱਲੋਂ, ਸਾਰੇ ਭੈਣਾਂ ਵੱਲੋਂ ਅਤੇ ਜਿੰਨੇ ਵੀ ਇਲਾਕੇ ਦੇ ਲੋਕ ਨੇ ਕਿ ਸਾਡੀ ਜਦੋਂ ਵੀ ਅਸੀਂ ਜਾਂਦੇ ਆ ਤੇ ਸਾਡੇ ਕੋਲੋਂ ਰਿਸ਼ਵਤ ਦੀ ਜਿਹੜੀ ਮੰਗ ਕੀਤੀ ਜਾਂਦੀ ਆ। ਜਿਵੇਂ ਜਿਵੇਂ ਸਭ ਨੂੰ ਪਤਾ ਹੀ ਆ ਕਿ ਜਦੋਂ ਦੀ ਪੰਜਾਬ ਸਰਕਾਰ ਆਈ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਹੈ, ਨਸ਼ੇ ਤੋਂ ਲੈ ਕੇ ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਤੋਂ ਲੈ ਕੇ ਲਗਾਤਾਰ ਵੱਡੇ ਵੱਡੇ ਐਕਸ਼ਨ ਹੋ ਰਹੇ ਨੇ। ਆਪ ਸਭ ਨੂੰ ਪਤਾ ਹੀ ਆ ਕਿ ਕਿੰਨੇ ਕਿੰਨੇ ਵੱਡੇ ਜਿਹੜੇ ਅਫਸਰ ਸੀਗੇ, ਉਹ ਵੀ ਸਸਪੈਂਡ ਕੀਤੇ ਗਏ ਨੇ ਰਿਸ਼ਵਤਖੋਰੀ ਨੂੰ ਲੈ ਕੇ। ਜਿਵੇਂ ਜਿਵੇਂ ਅੱਗੇ ਅੱਗੇ ਨਾਂ ਆਉਂਦਾ ਗਿਆ ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਦੇ ਅੱਗੇ ਅੱਗੇ, ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਵੱਡੇ ਵੱਡੇ ਜਿਹੜੇ ਅਫਸਰ ਆ ਸਸਪੈਂਡ ਕੀਤੇ ਨੇ। ਸਾਡੀ ਪੂਰੇ ਫਤਿਹਗੜ੍ਹ ਚੂੜੀਆਂ ਦੇ ਹਲਕੇ ਦੇ ਨੌਜਵਾਨਾਂ ਦੀ ਇਹੀ ਮੰਗ ਆ ਕਿ ਜਿਹੜੀ ਨਾਇਬ ਤਹਿਸੀਲਦਾਰ ਆ ਜਸਵੀਰ ਕੌਰ ਅਤੇ ਕੁਲਦੀਪ ਸਿੰਘ ਪਟਵਾਰੀ, ਜਿਨ੍ਹਾਂ ਦੀ CCTV ਕੈਮਰੇ ਦੇ ਵਿੱਚ ਰਿਸ਼ਵਤ ਲੈਂਦਿਆਂ, ਕੁਲਦੀਪ ਸਿੰਘ ਨੂੰ ਫੜਾਉਂਦਿਆਂ ਜਿਹੜੀ ਉਹ ਵਾਇਰਲ ਹੋ ਰਹੀ ਆ, ਉਹ ਤੇ ਤੁਰੰਤ ਅੱਜ ਹੀ ਐਕਸ਼ਨ ਲੈ ਕੇ।
ਪੈਸੇ ਫੜਾ ਰਹੇ ਆ ਜੀ?
ਹਾਂਜੀ, ਪੈਸੇ ਫੜਾ ਰਹੇ ਆ ਜੀ।
ਮੇਰੇ 2 ਕਨਾਲ ਥਾਂ ਖਾ ਗਿਆ, ਪੈਸੇ ਵੀ ਲੈ ਗਿਆ, ਇੰਤਕਾਲ ਵੀ ਨਹੀਂ ਚਾੜ੍ਹੀ।
ਇਸ ਕਰਕੇ ਭਾਰੀ ਰੋਸ ਆ ਤੇ ਉਹਨਾਂ ਦੇ ਤੁਰੰਤ ਜਿਹੜਾ ਵਾ ਅੱਜ ਹੀ ਐਕਸ਼ਨ ਲੈ ਕੇ ਕੁਲਦੀਪ ਸਿੰਘ ਪਟਵਾਰੀ ਤੇ ਜਸਬੀਰ ਕੌਰ ਜਿਹੜੀ ਨਾਇਬ ਤਹਿਸੀਲਦਾਰ ਆ, ਉਹਨਾਂ ਦੋਸ਼ੀਆਂ ਨੂੰ ਅੱਜ ਹੀ ਮੁਅੱਤਲ ਕੀਤਾ ਜਾਵੇ, ਤਾਂ ਜੋ ਜਿਹੜੇ ਇਲਾਕੇ ਦੇ ਲੋਕ ਨੇ ਉਹ ਇੱਕ ਇਹੋ ਜਿਹਾ ਤਹਿਸੀਲਦਾਰ ਚਾਹੁੰਦੇ ਨੇ ਜਿਹੜਾ ਇੱਕ ਬੜਾ ਇਮਾਨਦਾਰ ਤਹਿਸੀਲਦਾਰ ਹੋਵੇ ਤੇ ਲੋਕਾਂ ਦੀ ਜਿਹੜੀ ਲੁੱਟ ਖਸੁੱਟ ਆ ਉਹ ਬੰਦ ਹੋਵੇ, ਤਾਂ ਜੋ ਇੱਕ ਜਿਹੜਾ ਗਰੀਬ ਬੰਦਾ ਵਾ, ਜਿਹਨੇ ਕਿੰਨੇ ਅੱਧੇ ਕਿੱਲੇ ਦੀ, 2 ਕਨਾਲਾਂ ਦੀ, ਕਨਾਲ ਦੀ ਰਜਿਸਟਰੀ ਕਰਾਉਣੀ ਆ, ਉਹ ਇਹਨਾਂ ਨੂੰ 50-50 ਹਜ਼ਾਰ ਰੁਪਈਆ ਜਿਹੜਾ ਵਾ ਕਿੱਥੋਂ ਲਿਆ ਕੇ ਆਪਣੀ ਰਜਿਸਟਰੀ ਕਰਾਊਗਾ? ਇਸ ਕਰਕੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ। ਸਾਨੂੰ ਮਾਣ ਆ ਸਰਦਾਰ ਭਗਵੰਤ ਸਿੰਘ ਮਾਨ ਦੇ ਤੇ ਆਪਣੇ ਜਿੰਨੇ ਹਲਕੇ ਦੇ MLA ਨੇ, ਬਲਬੀਰ ਸਿੰਘ ਪੰਨੂ ਅਤੇ ਅਮਨਸ਼ੇਰ ਸਿੰਘ ਸ਼ੈਰੀ ਕਲਸੀ। ਅਸੀਂ ਆਸ ਕਰਦੇ ਹਾਂ ਕਿ ਇਹ ਸਾਡੀ ਜਿਹੜੀ ਵੀਡੀਓ ਮੀਡੀਆ ਜਿਹੜਾ ਵਾ ਜ਼ਰੂਰ ਜਿਹੜਾ ਲੋਕਾਂ ਤੱਕ ਲੈ ਕੇ ਆਊਗਾ।
ਇੱਥੇ ਫਤਿਹਗੜ੍ਹ ਚੂੜੀਆਂ ਚੌਂਕ ਰਵਿਦਾਸ ਦੇ ਵਿੱਚ ਜੋ ਇਸ ਟਾਈਮ ਤੇ ਧਰਨਾ ਚੱਲ ਰਿਹਾ ਵਾ, ਇਸ ਧਰਨੇ ਦਾ ਮੇਨ ਮੰਤਵ ਕੀ ਆ ਜੀ? ਤਹਿਸੀਲ ਫਤਿਹਗੜ੍ਹ ਚੂੜੀਆਂ ਦੇ ਵਿੱਚ ਮੈਡਮ ਤਹਿਸੀਲਦਾਰ ਜੋ ਜਸਵੀਰ ਕੌਰ ਨੇ, ਉਹਨਾਂ ਦੇ ਨਾਲ ਪਟਵਾਰੀ ਕੁਲਦੀਪ ਸਿੰਘ, ਜੋ ਕਿ ਇੱਕ ਜਨਤਕ ਵੀਡੀਓ ਵੀ ਵਾਇਰਲ ਹੋ ਚੁੱਕੀ ਆ ਜੀ, ਉਹਨਾਂ ਨੂੰ ਉਸ ਵੀਡੀਓ ਦੇ ਵਿੱਚ ਸ਼ਰੇਆਮ ਉਹ ਲੈਣ ਦੇਣ ਕਰ ਰਹੇ ਨੇ ਔਰ ਪ੍ਰਸ਼ਾਸਨ ਜਿਹੜਾ ਵਾ ਉਹ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਵਾ। ਕੀ ਗੱਲ, ਇਹ ਕਰਪਸ਼ਨ ਇਹਨਾਂ ਨੂੰ ਸਾਰੇ ਅਧਿਕਾਰੀਆਂ ਨੂੰ ਇਹਨਾਂ ਲੈਣ ਦੇਣ ਨਜ਼ਰ ਨਹੀਂ ਆ ਰਿਹਾ? ਇੱਕ ਤਹਿਸੀਲ ਦੇ ਵਿੱਚ ਬੈਠ ਕੇ ਕਰਪਸ਼ਨ ਕਰ ਰਹੇ ਨੇ। ਜਿਸੇ ਤਰ੍ਹਾਂ ਤਹਿਸੀਲ ਦੇ ਵਿੱਚ ਇੱਕ ਪਹਿਲਾਂ ਵੀ ਮਸਲਾ ਸਾਹਮਣੇ ਆਇਆ ਸੀਗਾ, ਉਹਨਾਂ ਨੂੰ ਇਹਨਾਂ ਨੇ ਤੁਰੰਤ ਜਿਹੜਾ ਵਾ ਉਹ ਬਰਖਾਸਤ ਕੀਤਾ ਸੀਗਾ। ਔਰ ਸਾਡੀ ਇਸ ਸਾਡੀ ਤਹਿਸੀਲ ਫਤਿਹਗੜ੍ਹ ਚੂੜੀਆਂ ਦੇ ਪੂਰੇ ਇਲਾਕੇ ਦੇ ਇਹ ਲੋਕਾਂ ਦੀ ਆਵਾਜ਼ ਆ ਕਿ ਇਹਨਾਂ ਦੇ ਉੱਤੇ ਬਣਦੀ ਤੁਰੰਤ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ।
ਨੇ ਤੇ ਆਪ ਸਭ ਨੂੰ ਪਤਾ ਹੀ ਆ ਵੀ ਜੋ ਫਤਿਹਗੜ੍ਹ ਚੂੜੀਆਂ ਦੇ ਵਿੱਚ ਧੱਕੇਸ਼ਾਹੀ ਚੱਲ ਰਹੀ ਆ ਤਹਿਸੀਲਦਾਰ ਪਟਵਾਰੀਆਂ ਵੱਲੋਂ, ਤੇ ਅੱਜ ਉੱਤੇ ਅਸੀਂ ਚਾਹੁੰਦੇ ਹਾਂ ਵੀ ਬਣਦੀ ਕਾਰਵਾਈ ਕੀਤੀ ਜਾਵੇ। ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਮੈਡਮ ਜਸਵਿੰਦਰ ਕੌਰ ਤੇ ਕੁਝ ਕੁ ਲੋਕਾਂ ਦੇ ਕਹਿਣ ਤੇ ਵੀਡੀਓ ਜਿਹੜੀ ਵਾਇਰਲ ਹੋਈ ਆ, ਉਹਨਾਂ ਦੇ ਕਹਿਣ ਤੇ, ਕੁਝ ਕੁ ਲੋਕਾਂ ਦੇ ਕਹਿਣ ਤੇ ਬਰਖਾਸਤ ਕੀਤਾ ਗਿਆ ਹੈ। ਬਾਕੀ ਜਿਨ੍ਹਾਂ ਦੀ ਪਹਿਲਾਂ ਤਹਿਸੀਲਦਾਰ ਤੇ ਪਟਵਾਰੀ ਦੀ ਵੀਡੀਓ ਵਾਇਰਲ ਹੋਈ ਆ ਰਿਸ਼ਵਤ ਲੈਂਦਿਆਂ ਦੀ, ਉਹ ਪੂਰੇ ਬੱਚੇ ਬੱਚੇ ਕੋਲ ਜੀ ਸਾਡੇ ਇਲਾਕੇ ਦੇ ਵਿੱਚ ਵੀਡੀਓ ਪਹੁੰਚ ਚੁੱਕੀਆਂ ਮੋਬਾਈਲਾਂ ਦੇ ਵਿੱਚ। ਅੱਜ ਅਸੀਂ ਕਹਿੰਦੇ ਆ ਵੀ ਪ੍ਰਸ਼ਾਸਨ ਜਿਹੜਾ ਵਾ ਉਹ ਕਿਉਂ ਕੁੰਭਕਰਨ ਦੀ ਨੀਂਦ ਸੁੱਤਾ ਆ, ਉਹਨਾਂ ਤੇ ਕਿਉਂ ਨਹੀਂ ਐਕਸ਼ਨ ਲੈਂਦਾ? ਜਾਂ ਕਿ ਮੈਡਮ ਜਸਵਿੰਦਰ ਕੌਰ ਤੇ ਘੰਟੇ 2 ਘੰਟਿਆਂ ਵਿੱਚ ਐਕਸ਼ਨ ਲਿਆ ਗਿਆ, ਹਾਲਾਂਕਿ ਉਹਨਾਂ ਦੇ ਬਰਖਲਾਫ ਕੋਈ ਪੁਖਤਾ ਸਬੂਤ ਨਹੀਂ ਸੀ ਹੈਗਾ, ਯਾਨੀ ਕਿ ਕੁਝ ਕੁ ਲੋਕਾਂ ਦੇ ਕਹਿਣ ਦੇ ਉੱਤੇ ਹੀ। ਅਸੀਂ ਅੱਜ ਸਾਰੇ ਇਕੱਠੇ ਹੋਏ ਆ ਇਲਾਕੇ ਦੇ ਵਿੱਚ, ਅਸੀਂ ਇਹੀ ਕਹਿੰਦੇ ਆ ਵੀ ਜਿਨ੍ਹਾਂ ਦੇ ਉੱਤੇ ਬਣਦੀ ਕਾਰਵਾਈ ਆ, ਉਹ ਸਬੂਤਾਂ ਦੇ ਆਧਾਰ ਤੇ ਜਿਹੜੀ ਸਰਕਾਰ ਆ ਉਹ ਕਾਰਵਾਈ ਕਰੇ ਇਹਨਾਂ ਦੇ, ਤੇ ਜਿਹੜੇ ਜੱਟ ਭਰਾਵਾਂ ਨਾਲ ਧੱਕਾ ਹੋਣ ਡਿਆ ਵਾ ਤੇ ਉਹਨਾਂ ਦੇ ਨਾਲ ਜਿਹੜਾ ਵਾ ਇਨਸਾਫ ਕੀਤਾ ਜਾਵੇ। ਇਹ ਸਾਡੇ ਬਾਪੂ ਗੁਰਨਾਮ ਸਿੰਘ ਜੀ ਨੇ, ਇਹ ਵੀ ਗਰੀਬ ਜੱਟ ਨੇ, ਇੰਨੀ ਜ਼ਮੀਨ ਦੇ ਮਾਲਕ ਨਹੀਂ ਹੈਗੇ, ਇਹਨਾਂ ਨਾਲ ਪਟਵਾਰੀ ਸਾਹਿਬ ਨੇ ਬੜਾ ਧੱਕਾ ਕੀਤਾ ਤੇ ਅੱਜ ਇਹ ਵੀ ਆਪਣਾ ਦੁੱਖੜਾ ਸੁਣਾਉਣ ਡੇ ਆਣ ਕੇ ਧਰਨੇ ਦੇ ਵਿੱਚ। ਭਰਾਓ, ਅਸੀਂ ਅੱਜ ਜਾਣੀ ਕਿ ਇੱਥੇ ਇਕੱਲੇ ਇਕੱਲੇ ਆਪਣਾ ਦੁੱਖੜਾ ਸੁਣਾਈਏ ਆਣ ਕੇ, ਤੇ ਕਿੰਨੇ ਭਰਾ ਇਕੱਠੇ ਹੋਏ ਨੇ ਤੇ ਏਕਤਾ ਦੇ ਵਿੱਚ ਬਲ ਆ ਜੀ। ਅਸੀਂ ਇਹੀ ਕਹਿੰਦੇ ਪ੍ਰਸ਼ਾਸਨ ਨੂੰ ਵੀ ਜੇ ਬਣਦੀ ਕਾਰਵਾਈ ਨਹੀਂ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਨਾ ਸਾਡਾ ਲੰਬਾ ਚੱਲੇਗਾ ਜੀ।